ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ।
ਉਧਰ ਸਾਡੇ ਸਾਈ ਸਾਹਿਬ ਕਹਿੰਦੇ ਵੀ ਵੀਹ ਪਾਉਂਡ ਕਲੀਮੋਲੇ ਅਮਰੀਕ ਸਾਹੀ ਜੀ ਵੱਲੋਂ ਕਹਿੰਦੇ ਵੀਹ ਪਾਉਂਡ ਆ ਕਲੀਮੋਲੇ ਜੱਟ ਦੇ ਲਈ। ਆਹ ਇਸ ਸਮੇਂ ਆਹ ਕਦੇ ਬਲਕਰਨ ਦੀ ਉਸੇ ਇਲਾਕੇ 'ਚ ਗੱਲਾਂ ਚੱਲਦੀਆਂ। ਆਹ ਪਈ ਫਿਰ ਰੇਡ ਸੱਪਾਂ ਵਾਲਾ, ਆਹ ਸੱਪਾਂ ਵਾਲਾ, ਆਹ ਸੱਪਾਂ ਵਾਲਾ, ਆਹ ਸਿਰਾ ਓਏ ਗੱਭਰੂ ਐ, ਆਹ ਸਿਰਾ ਓਏ ਗੱਭਰੂ ਐ, ਆਹ ਸਿਰਾ ਓਏ ਗੱਭਰੂ।
ਸੱਪਾਲਾ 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 ਸੱਪਾਲਾ। ਪੈਦਾ ਸਾ ਨਵਾਂ ਕੋ ਟ੍ਰੈਂਡ ਕਰਾਂਗੇ।
ਆਹ ਬੰਬ ਕਿੱਲ ਕੋਕਾ ਤਾਂ ਬਥੇਰੇ ਕਰਦੇ, ਅੱਤ ਦਾ ਵੀ ਸਿਰਾ ਅਸੀਂ ਐਂਡ ਕਰਾਂਗੇ, ਅੱਤ ਦਾ ਵੀ ਸਿਰਾ ਅਸੀਂ ਐਂਡ ਕਰਾਂਗੇ। ਉਧਰ ਕਹਿੰਦੇ ਪਈ ਫਿਰ ਰੇਡ ਤੇ ਸੱਪਾਂ ਵਾਲਾ, ਕੜਿਆਲੇ ਵਾਲਾ, ਚੱਕ ਦੇ ਸਰਾਜ ਵਾਲਾ, ਚੱਕ ਸਾਬੂ ਵਾਲਾ। ਆਹ ਵੇਖਦਾ, ਆਹ ਸੱਪਾਂ ਵਾਲਾ, ਆਹ ਕਸਮੇ ਕਰਾਉਂਦਾ ਬੱਲੇ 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 ਸੱਪਾਂ ਵਾਲਿਆ, ਵਾਹ ਓਏ ਸੱਪਾਂ ਵਾਲਿਆ ਆਓ।
ਬੱਲੇ ਬੱਲੇ।
ਤੇ ਕੀਪਾ ਰਾਮੇਵਾਲ ਵੀਹ ਵੀਹ ਪਾਉਂਡ ਉਹਨਾਂ ਵੱਲੋਂ ਮੇਰੇ ਵੀਰੋ ਵੱਡੇ ਮਾਣ ਹੈ। ਇਹ ਜੱਫਿਆਂ ਦੇ ਆ ਪਲੇਅਰ ਵੀਰ ਨੋਟ ਕਰਨ ਮੇਰੇ ਵੀਰੋ। ਸਾਹਮਣੇ ਚੱਕ ਸਾਬੂ ਦੀ ਧਰਤੀ ਦਾ ਸੋਹਣ, ਆਓ ਸੱਪਾਂ ਵਾਲੀਆ ਲਹਿੰਦਾ ਪੰਜਾਬ ਤੇ ਚੜ੍ਹਦਾ ਪੰਜਾਬ, ਜਵਾਨੀ ਨਾਲ ਜਵਾਨੀ ਖਹਿੰਦੀ ਹੈ, ਹੰਦੇ ਦੂਰ ਨੇ ਗੱਲ ਤੀਹਾਂ ਸਕਿੰਟਾਂ ਦੇ ਵਿੱਚ। ਭੱਜ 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 ਬਾ ਆਈ ਪਾ ਪਾ ਜੱਫੀਆਂ ਦਿਲਦਾਰ।
ਆ ਚੱਕ, ਆ ਚੱਕ ਕਾ ਲੱਗਣਗੀਆਂ। ਆ ਪੁਆਧ ਵਾਲੇ ਸ਼ੀਰੇ ਵੱਲੋਂ, ਚੱਕ ਦੇ ਸਰਾਜ ਵਾਲੇ ਦੀਪੇ ਵੱਲੋਂ ਵੀ ਕਹਿੰਦੇ ਆ ਵੱਡੇ ਮਾਨ ਸਨਮਾਨ ਕੀਤੇ ਜਾ ਰਹੇ ਆ ਮੇਰੇ ਮਿੱਤਰੋ। ਆ ਪਈ ਰੇਡ, ਆ ਸੱਪਾਂ ਵਾਲਾ, ਆ ਕਲਿਆਣਾ ਵਾਲਾ, ਆ ਸੱਪਾਂ ਵਾਲਾ ਕਲਿਆਣਿਆ, ਆ ਕਲਿਆਣਾ ਵਾਲਾ ਸੱਪਾਂ ਵਾਲਾ, ਆ ਕਲਿਆਣਾ ਵਾਲਾ ਸੱਪਾਂ ਵਾਲਾ, ਸੱਪਾਂ ਵਾਲਾ, ਆਹ ਸਿਰੇ ਕਰਾਉਣ ਲੱਗੇ, ਆ ਗੱਲ ਟਿਕਾਣੇ ਲਾਉਣ ਲੱਗੇ, ਆਹ ਸੱਪਾਂ ਵਾਲਾ ਮੇਲਾ ਬਣਾਉਣ ਲੱਗਿਆ।
ਟੱਕਰ ਟੱਕਰ। ਆਓ ਸੱਪਾਲਾ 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 ਸੱਪਾਲਾ। ਬਣਾਉਣ ਲੱਗਿਆ, ਬਣਾਉਣ ਲੱਗਿਆ।